ਤੁਸੀਂ ਸਭ ਨੇ ਇਹ ਗੀਤ ਤਾਂ ਜ਼ਰੂਰ ਸੁਣਿਆ ਹੋਵੇਗਾ।
ਤੂਤਕ ਤੂਤਕ ਤੂਤੀਆਂ ਉਹ ਤੂਤਕ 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 ਤੂਤੀਆਂ
hai jamalo, hai jamalo.
ਇਸ ਵਿਸ਼ਵ ਪ੍ਰਸਿੱਧ lok geet ਦਾ ਇੱਕ ਅਦਭੁਤ ਤੇ ਸ਼ਾਨਦਾਰ ਇਤਿਹਾਸਿਕ ਪਿਛੋਕੜ ਹੈ, ਜੋ ਕਿ Sukkur ਦੇ lansdowne bridge ਨਾਲ ਜੁੜਿਆ ਹੈ, ਜਿਸ ਨੂੰ Sukkur ਦੇ ਲੋਕ ਅਯੂਬ ਬ੍ਰਿਜ ਜਾਂ ਕੈਂਚੀ ਪੁਲ ਵੀ ਕਹਿੰਦੇ ਹਨ। ਇਹ ਪੁਲ ਪੱਚੀ ਮਾਰਚ ਅਠਾਰਾਂ ਸੌ ਉਨਾਨਵੇਂ ਵਿੱਚ ਬਣ ਕੇ ਤਿਆਰ ਹੋਇਆ। ਇਹ ਪੁਲ ਬਿਨਾਂ ਪਿੱਲਰਾਂ ਤੋਂ ਤਿਆਰ ਕੀਤਾ ਗਿਆ ਇੱਕ ਰੇਲਵੇ ਪੁਲ ਸੀ, ਪਰ ਉਸ ਸਮੇਂ ਕੋਈ ਵੀ ਟ੍ਰੇਨ ਡਰਾਈਵਰ ਇਸ ਉੱਪਰ ਟ੍ਰੇਨ ਚਲਾਉਣ ਲਈ ਰਾਜ਼ੀ ਨਹੀਂ ਹੋਇਆ। ਉਸ ਸਮੇਂ Sukkur ਦੀ ਜੇਲ੍ਹ ਵਿੱਚ ਇੱਕ ਕੈਦੀ ਫਾਂਸੀ ਦੀ ਸਜ਼ਾ ਕੱਟ ਰਿਹਾ ਸੀ, ਜਿਸ ਦਾ ਨਾਂ ਸੀ jamalo sheedi। ਜੇਲ੍ਹ ਵਿੱਚ ਬੰਦ ਜਮਾਲੋ ਹਮੇਸ਼ਾ ਇਹੀ ਸੋਚਦਾ ਰਹਿੰਦਾ ਸੀ ਕਿ ਉਸ ਦੀ ਜ਼ਿੰਦਗੀ ਆਖਰੀ ਪੜਾਅ ਤੇ ਹੈ, ਉਸ ਤੋਂ ਬਾਅਦ ਉਸ ਦੇ ਪਰਿਵਾਰ ਦਾ ਕੀ ਬਣੇਗਾ। ਜਮਾਲੋ ਦੇ ਸਾਹਮਣੇ ਜਦੋਂ ਕਿਸੇ ਕੈਦੀ ਨੂੰ ਫਾਂਸੀ ਲਈ ਲੈ ਕੇ ਜਾਂਦੇ ਤਾਂ ਇਹ ਦੇਖ ਕੇ ਕਈ-ਕਈ ਦਿਨ ਉਸ ਦੀ ਹਾਲਤ ਖਰਾਬ ਰਹਿੰਦੀ। ਉਸ ਨੂੰ ਲੱਗਦਾ ਰਹਿੰਦਾ ਕਿ ਅਗਲੀ ਵਾਰੀ ਉਸੇ ਦੀ ਹੀ ਹੈ। ਜੇਲ੍ਹ ਵਿੱਚ ਬੰਦ jamalo sheedi ਨੂੰ ਜਦੋਂ ਇਹ ਪਤਾ ਲੱਗਿਆ ਕਿ ਹਕੂਮਤ ਸਿੰਧ ਕਿਸੇ ਅਜਿਹੇ ਇਨਸਾਨ ਦੀ ਭਾਲ ਕਰ ਰਹੀ ਹੈ ਜੋ ਲੈਂਸਡਾਊਨ ਪੁਲ ਤੋਂ ਟ੍ਰੇਨ ਨੂੰ ਪਾਰ ਕਰਾਵੇ, ਤਾਂ ਉਸ ਨੂੰ ਮੂੰਹ ਮੰਗਿਆ ਇਨਾਮ ਦਿੱਤਾ ਜਾਵੇਗਾ, ਤਾਂ jamalo sheedi ਨੇ ਇਸ ਗੱਲ ਨੂੰ ਸਵੀਕਾਰ ਲਿਆ ਕਿ ਉਹ ਟ੍ਰੇਨ ਨੂੰ ਪੁਲ ਤੋਂ ਪਾਰ ਲਗਾ ਦੇਵੇਗਾ। ਟ੍ਰੇਨ ਨੂੰ ਪੁਲ ਤੋਂ ਪਾਰ ਲੰਘਾਉਣ ਦੇ ਬਦਲੇ ਸਰਕਾਰ ਉਸ ਦੀ ਫਾਂਸੀ ਦੀ ਸਜ਼ਾ ਮਾਫ਼ ਕਰਨ ਲਈ ਤਿਆਰ ਹੋ ਗਈ ਅਤੇ ਉਸ ਨੂੰ ਰਿਹਾ ਕਰਨ ਦਾ ਵਾਅਦਾ ਕੀਤਾ ਗਿਆ। jamalo sheedi ਨੂੰ ਟ੍ਰੇਨ ਚਲਾਉਣ ਦੀ ਟ੍ਰੇਨਿੰਗ ਦੇਣ ਤੋਂ ਬਾਅਦ ਜਦੋਂ jamalo sheedi ਨੇ ਲੈਂਸਡਾਊਨ ਪੁਲ ਤੋਂ, ਜੋ ਬਗੈਰ ਪਿੱਲਰਾਂ ਤੋਂ ਬਣਾਇਆ ਗਿਆ ਸੀ, ਉਸ ਉੱਪਰੋਂ ਜਦੋਂ ਟ੍ਰੇਨ ਨੂੰ ਚਲਾਇਆ ਤਾਂ ਪੁਲ ਚਾਰ ਸਾਢੇ ਚਾਰ ਇੰਚ ਨੀਚੇ ਨੂੰ ਦਬ ਗਿਆ। ਪਰ ਉਸਨੇ ਜਦੋਂ ਟ੍ਰੇਨ ਨੂੰ ਪਾਰ ਲਗਾਇਆ ਤਾਂ ਲੋਕਾਂ ਅਤੇ ਉਸਦੇ ਰਿਸ਼ਤੇਦਾਰਾਂ ਨੇ ਪਹਿਲੀ ਵਾਰ ਹੋ ਜਮਾਲੋ ਵਾਹ ਵਾਹ ਜਮਾਲੋ ਗਾਇਆ, ਤਾਂ ਉਸ ਤੋਂ ਬਾਅਦ ਇਹ ਗੀਤ ਸਿੰਧ ਦਾ ਸਭ ਤੋਂ ਮਸ਼ਹੂਰ lok geet ਬਣ ਗਿਆ। ਕੁਝ ਵਿਦਵਾਨਾਂ ਦਾ ਮਤ ਇਹ ਹੈ ਕਿ ਜਦੋਂ ਜਮਾਲੋ ਰਿਹਾ ਹੋ ਗਿਆ, ਰਿਹਾ ਹੋਣ ਤੋਂ ਬਾਅਦ ਜਦੋਂ ਉਹ ਆਪਣੇ ਘਰ ਪਹੁੰਚਿਆ ਤਾਂ ਉਸ ਦੀ ਘਰਵਾਲੀ ਨੇ ਖੁਸ਼ੀ ਵਿੱਚ ਇਹ ਗੀਤ ਗਾਇਆ। ਉਸ ਤੋਂ ਬਾਅਦ ਇਹ ਗੀਤ ਹਮੇਸ਼ਾ ਖੁਸ਼ੀ ਦੇ ਮੌਕਿਆਂ ਤੇ ਜਾਂ ਮੇਲਿਆਂ ਵਿੱਚ ਗਾਇਆ ਜਾਂਦਾ ਰਿਹਾ। ਇੱਕ ਸੌ ਪੈਂਤੀ ਸਾਲ ਗੁਜ਼ਰਨ ਤੋਂ ਬਾਅਦ ਵੀ ਇਹ ਪੁਲ, ਜਿਸ ਨੂੰ ਲੋਕ ਕੈਂਚੀ ਪੁਲ ਵੀ ਕਹਿੰਦੇ ਹਨ, ਹਾਲੇ ਵੀ ਉਸੇ ਤਰ੍ਹਾਂ ਲੋਕਾਂ ਲਈ ਇੱਕ ਮਿਸਾਲ ਦੇ ਤੌਰ ਤੇ ਖੜਾ ਹੈ। ਸਮੇਂ ਦੇ ਨਾਲ-ਨਾਲ ਜਮਾਲੋ ਦੇ ਨਾਂ ਨਾਲ ਪ੍ਰਸਿੱਧ ਹੋਇਆ ਇਹ ਗੀਤ ਪਾਕਿਸਤਾਨ ਵਿੱਚ ਪਰੰਪਰਾਗਤ ਗੀਤ ਬਣ ਗਿਆ।
jamalo ਤੂਤਕ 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 ਤੂਤੀਆਂ jamalo.